ਆ ਲੜ ਪਿਆ ਮੇਰੇ ਨਾਲ। ਆ ਮਾਰਿਆ ਚਲਾ ਕੇ ਫੋਨ।
ਸਾਰੇ ਜਾਣੇ ਤੈਨੂੰ ਮਿਸ ਕਰਦੇ ਆ। ਇਹਨੂੰ ਪੁੱਛ ਤੂੰ ਕਿ ਤੁਸੀਂ ਮੈਨੂੰ ਮਿਸ ਕਰਦੇ ਹੁੰਦੇ ਆ?
ਮਿੱਠੀ ਕਰਦੇ ਤੇ ਆ ਮੈਨੂੰ।
ਇਹ ਅੱਗੇ ਗਾਲਾਂ ਦਿੰਦਾ, ਕਹਿੰਦਾ ਫੋਨ ਕਾਹਦਾ ਸਿੱਖ ਗਈ, ਕਹਿੰਦਾ ਹੁਣ ਗੇੜੇ ਨਹੀਂ ਲਾਈ ਰੱਖਦੀ ਆ। ਲੈ ਮੈਂ ਫਿਰ ਤੈਨੂੰ ਤਾਂ ਆਉਂਦਾ ਵੀ ਨਹੀਂ।
ਫੋਨ ਦਾ ਕਿਵੇਂ ਪਤਾ ਲੱਗਦਾ ਵੀ ਹੁਣ ਮੈਂ ਲਾਉਣਾ?
ਆ ਇਹ ਤੇ ਨੰਬਰ ਆ, ਸਾਰਿਆਂ ਦੇ ਫੋਟੋ ਆ।
ਅੱਛਾ, ਫੋਟੋਆਂ ਦੇਖ ਕੇ ਲਾ ਦਿੰਦੀਆਂ ਹੈ। ਡੈਡੀ ਨੂੰ ਵੀ ਐਂ ਸਿਖਾ ਨਾ।
ਐ ਨਹੀਂ ਸਿਖਾਉਂਦੀ ਡੈਡੀ ਡੂਡੀ ਨੂੰ।
ਹਾਂ ਹਾਂ
ਡੈਡੀ ਨੂੰ ਸਿਖਾ ਇਹਦੇ ਨੂੰ, ਨਾ ਛਿੱਤਰ ਖਾਵਾਂ ਉਹ ਤੋਂ, ਗਾਲਾਂ ਲਵਾਂ, ਨਾਲੇ ਉਹਨੂੰ ਫੋਨ ਸਿਖਾ, ਮੈਂ ਨੀ ਸਿਖਾਉਂਦੀ।
ਸਾਰੇ ਜਾਣੇ ਡੈਡੀ ਨੂੰ ਵੋਟ ਪਾਓ।
ਹੈਂ?
ਪਾਰਟੀ।
ਆ ਡੈਡੀ ਦੀ ਪਾਰਟੀ ਆ, ਬਾਰਕਰ ਪਾਰਟੀ।
ਹਾਂ।
ਹਾਂ, ਹੋਰ ਬੁਖਾਰ ਠੀਕ ਆ ਹੁਣ?
ਤੇ ਉਹ ਮਾੜਾ ਉਹ ਐ, ਉਹ ਫਲੂ ਨਾਲ ਹੀ ਹੋ ਜਾਂਦਾ ਐਵੇਂ ਉਹ
ਅੱਛਾ। ਹੂੰ।
ਹੂੰ।
ਹੋਰ?
ਹੋਰ।
ਹੋਰ ਠੀਕ ਆ, ਖਾ ਲਈਆਂ ਰੋਟੀਆਂ?
ਬਸ ਉਹ ਰੋਟੀਆਂ ਰਾਟੀਆਂ ਦਾ ਐਵੇਂ ਖਾਧਾ ਖੁੱਧਿਆਂ ਨੇ ਕਦੇ।
ਹੂੰ।
ਹੁਣ ਚਾਹ ਪਾਵੇ ਤੇ ਬਣਾਉਣ ਗਈ ਵੀ ਆ। ਹੋਰ।
ਅੱਛਾ, ਗਰਮੀ ਕਿੰਨੀ ਕੁ ਆ?
ਹੂੰ। ਹੁਣ ਤਾਂ ਗਰਮੀ ਦੇ ਫਰਕ ਪੈ ਗਿਆ ਐਵੇਂ ਹੁਣ ਤਾਂ ਮੌਸਮ ਆ ਠੀਕ ਹੋ ਜਾਣਾ ਵਧੀਆ।
ਹੂੰ।
ਹੂੰ।
ਠੀਕ ਆ।
ਹੋਰ।
ਹੋਰ ਬਸ ਠੀਕ ਆ, ਵਧੀਆ ਡੈਡੀ, ਤੁਸੀਂ ਦੱਸੋ?
ਹੂੰ। ਹਾਂ, ਮੈਂ ਵਧੀਆ ਵਧੀਆ।
ਹੂੰ।
ਹੋਰ।
ਅਸੀਂ ਵੀ ਅੱਜ ਹਜੇ ਘਰੇ ਹੀ ਸੀਗੇ, ਮੀਂਹ ਪੈਂਦਾ ਵਾ।
ਅੱਛਾ।
ਨਹੀਂ ਤਾਂ ਅੱਗੇ ਆ ਵੜਨ ਅਸੀਂ ਜਾ ਵੜਨੇ ਹੁੰਦੇ ਦਫ਼ਤਰ 'ਚ, ਮੀਂਹ ਆ ਸਾਰੀ ਦਿਹਾੜੀ।
ਚਲੋ।
ਹੂੰ।
ਅੱਛਾ।
ਹੂੰ।
ਅੱਛਾ।
ਹੂੰ।
ਠੀਕ ਆ।
ਹੋਰ ਹੋਰ ਠੀਕ ਆ, ਵਧੀਆ, ਤੁਸੀਂ ਦੱਸੋ?
ਹੋਰ।
ਬੁਖਾਰ ਕਿਵੇਂ ਚੜ੍ਹ ਗਿਆ ਸੀ?
ਆਪਣੀ ਮੰਮੀ ਉਹ ਨਹੀਂ ਆਦਾ ਉਹ ਆ, ਗਰਮੀ ਗੁਰਮੀ ਬਹੁਤ ਲੋੜ ਆ ਚੱਲਦੀ ਬਹੁਤ।
ਬਾਹਰ ਨਾ ਜਾਇਆ ਕਰੋ ਨਾ ਫਿਰ।
ਮੈਂ ਤਾਂ ਕਦੇ ਗਿਆ ਹੀ ਨਹੀਂਗਾ ਕਿਉਂ ਇਹ ਤਾਂ ਆਏਂ ਉਹੀ ਹੋ ਜਾਂਦਾ ਹੁਣ।
ਹੂੰ, ਆਥਣੇ ਠੰਡੇ ਜਿਹੇ ਹੋਏ ਜਾਇਆ ਕਰੋ, ਉੱਥੇ ਪੁਲੀ 'ਤੇ ਜਾਣਾ ਹੁੰਦਾ।
ਹੋਰ ਉੱਥੇ ਜਾ ਕੇ ਮੈਂ ਗਿਆ ਹੀ ਨਾ ਓਏ ਓਏ ਤੈਨੂੰ ਕਿਹੜਾ ਸੁਣਦਾ, ਜਿੰਨਾ ਮਰਜ਼ੀ ਆਵਾਜ਼ਾਂ ਮਾਰੀ ਜਾ।
ਹੂੰ।
ਉਹ ਬੱਲੇ ਬੱਲੇ।
ਆ ਝੱਗਾ ਤੁਸੀਂ ਪੂਰੀਆਂ ਬਾਹਾਂ ਦਾ ਪਾਈ ਫਿਰਦੇ ਹੋ।
ਤੇ ਪਰ ਗਰਮੀ ਗੁਰਮੀ ਠੀਕ ਆ।
ਅੱਛਾ।
ਓਏ ਆ ਜਾ, ਹਲੇ ਫੜ ਫੋਨ।
ਉਹ ਫੋਨ ਤਾਂ ਚੱਕ ਲੈ ਮੰਮੀ।
ਮੈਂ ਤਾਂ ਚਾਹ ਬਣਾਉਂਦੀ ਸੀ, ਆ ਹੁਣੇ ਆਈ ਸੀ।
ਹੂੰ, ਤੂੰ ਪਹਿਲਾਂ ਲਾਈ ਜਾਂਦੇ, ਚੱਕੇ ਨਹੀਂ ਫੋਨ ਤੂੰ।
ਮੈਂ ਤਾਂ 10 ਵਾਰੀ ਲਾ ਦਿੰਦੀ ਹੁੰਨੀ ਆ ਫੋਨ।
ਹੂੰ।
ਇਹ ਅੱਗੇ ਗਾਲਾਂ ਦਿੰਦਾ, ਕਹਿੰਦਾ ਫੋਨ ਕਾਹਦਾ ਸਿੱਖ ਗਈ, ਕਹਿੰਦਾ ਹੁਣ ਗੇੜੇ ਨਹੀਂ ਲਾਈ ਰੱਖਦੀ ਆ। ਲੈ ਮੈਂ ਫਿਰ ਤੈਨੂੰ ਤਾਂ ਆਉਂਦਾ ਵੀ ਨਹੀਂ।
ਹਾਂ।
ਆ ਲੜ ਪਿਆ ਮੇਰੇ ਨਾਲ।
ਹੂੰ।
ਆ ਮਾਰਿਆ ਚਲਾ ਕੇ ਫੋਨ।
ਕਿਉਂ?
ਆਹੋ, ਲੱਗੇ ਨਾ ਵਾਸਤਾ ਨਾ ਇਹ ਤਾਂ ਨੂੰ ਲਾਉਂਦਾ ਸੀ।
ਹਾਂ। ਹਾਂ।
ਪਹਿਲਾਂ ਮੈਂ ਤੈਨੂੰ ਆਉਣੇ ਨੂੰ ਲਾਉਂਦਾ ਸੀ, ਲੱਗੇ ਨਾ ਵਾਸਤਾ ਨਾ।
ਹਾਂ।
ਨੰਬਰ ਉਹ ਨਿਕਲੇ ਨਾ।
ਹਾਂ।
ਮੈਂ ਕਿਹਾ ਲੈ ਫੜਾ ਉਹਦੇ ਮੈਨੂੰ, ਮੈਂ ਲਾ ਦਿੰਨੀ ਆ।
ਹੂੰ।
ਤੇ ਉਹਦੇ ਨੇ ਮਾਰਿਆ ਚਲਾ ਕੇ ਇਹਨੇ ਤਾਂ।
ਫਿਰ ਟੁੱਟਿਆ ਤਾਂ ਨਹੀਂ?
ਹੈਂ, ਬਚ ਗਿਆ, ਮੰਜੇ ਤੇ ਡਿੱਗ ਪਿਆ।
ਅੱਛਾ।
ਫਿਰ ਮੈਂ ਤਾਂ ਫਿਰ ਬਹੁਤ ਲੜੀ, ਬਹੁਤ ਲੜੀ, ਫਿਰ ਮੈਂ ਇੰਨਾ ਰੋਈ ਵੀ ਬਹੁਤ ਤੇ ਫਿਰ ਲੜੀ ਵੀ ਬਹੁਤ।
ਇਹ ਹੋਰ ਨਾ ਖਲਿਆਰ ਹੀ ਨਾ ਦਵੇ।
ਮੈਂ ਹੁਣ ਮੈਂ ਸਵੇਰੇ ਮੈਂ ਹੁਣ ਚਲੀ ਜਾਣਾ, ਮੈਂ ਰਹਿਣਾ ਨਹੀਂ ਇੱਥੇ।
ਅੱਛਾ।
ਮੈਂ ਨਹੀਂ ਹੁਣ ਰਹਿਣਾ, ਸਵੇਰੇ ਚਲੀ ਜਾਣਾ ਮੈਂ ਕਿਹਾ ਮੈਂ ਤਾਂ।
ਹੂੰ। ਕਿੱਥੇ ਕਿੱਥੇ ਜਾਣਾ ਸੀ ਸਵੇਰੇ?
ਮੈਂ ਨਹੀਂ ਹੁਣ ਰਹਿਣਾ ਤੇਰੇ ਕੋਲੇ ਬਸ। ਬਸ ਮੈਂ ਸਵੇਰੇ ਅੱਜ ਮੈਂ ਹੈਪੀ ਕੋਲੇ ਜਾ ਵੜਨਾ ਸੀ ਨਾ, ਹੈਪੀ ਦਾ ਪਤਾ ਲਿਆਉਂਦੀ, ਨਾਲੇ ਨਾਲ ਲਿਆਉਂਦੀ ਹੈਪੀ ਨੂੰ, ਦੱਸ ਦਿਨ ਇੱਥੇ ਹੁਣ ਛੁੱਟੀਆਂ ਥੋੜੀਆਂ ਰਹਿ ਗਈਆਂ।
ਹੂੰ।
ਬਹਾਨਾ ਮਾਰ ਕੇ ਨਿਕਲ ਜਾਣਾ ਸੀ ਮੈਂ।
ਬਾਹਲੇ ਦਿਨ ਹੋ ਗਏ ਨਾ, ਨਿਕਲ ਹੀ ਨਹੀਂ ਹੋਣੀ ਘਰੋਂ ਬਾਹਰ, ਤਾਂ ਲੜਦੀ ਆ ਡੈਡੀ ਨਾਲ।
ਫਿਰ ਆਪ ਆਪ ਹੀ ਲੜਦਾ, ਫਿਰ ਮੈਂ ਤਾਂ ਇਹਨੂੰ ਕੁਛ ਕਿਹਾ ਨੀ। ਮੈਂ ਇੰਨਾ ਹੀ ਕਿਹਾ, ਮੈਂ ਲੈ ਮੈਂ ਲਾ ਦੇ, ਸੱਚ ਉਹ ਚਿੱਠੀ ਦਾ ਰੌਲਾ ਸੀ ਉਸ ਦਾ।
ਹੂੰ। ਕਿ ਅੱਛਾ, ਓਏ ਉਹ ਨਾ ਉਧਰੋਂ ਆਏ ਸੀ ਉਹ ਫਾਰਮ, ਉਹ ਸਾਂਭ ਕੇ ਰੱਖ ਲਿਓ।
ਸਾਂਭੇ ਪਏ ਆ, ਮੈਂ ਰਸਤੇ ਤਰਾਜ ਚ ਤੇਰੇ ਰੇਸ਼ਮ ਹੈਂ।
ਹੂੰ। ਉਹ ਉਹਨੂੰ ਆਏ ਆ, ਉਹ ਤੈਨੂੰ ਫੋਨ ਲਾਉਣਾ ਆ ਗਿਆ, ਡੈਡੀ ਨੂੰ ਆਉਂਦਾ ਨਹੀਂ ਤਾਂ ਹੋ ਜਾਂਦਾ। ਤੂੰ ਸਿੱਖ ਗਈ, ਤੂੰ ਸਿੱਖ ਗਈ।
ਹਾਂ, ਮੈਂ ਤਾਂ ਸਿੱਖਦੀ ਸਗਾ ਬਹਿੰਦੇ, ਮੈਂ ਤਾਂ ਅੱਗੇ ਪਈ ਜਾਂਦੀ, ਮੈਂ ਕਿਹਾ ਜੇ ਮੈਨੂੰ ਉਦੋਂ ਦਾ ਹੀ ਸਗਾ ਇਹਦੇ ਕੋਲ ਵਾਲਾ ਮੈਨੂੰ ਆਉਂਦਾ ਨੀ ਗੱਲ ਆਉਣਾ, ਆਹ ਤਾਂ ਮੈਂ ਬਹਿੰਦੇ ਲਾ ਦਿੰਦੀ ਆ।
ਹੂੰ, ਸਿੱਖ ਲਿਆ ਮੰਮੀ।
ਇਹ ਤਾਂ ਸਾਰਿਆਂ ਨੇ ਲਾ ਲੈਂਦੀ ਆ।
ਹੂੰ।
ਪਹਿਲਾਂ ਹੈਪੀ ਨੂੰ ਲਾ ਕੇ ਹਟੀ ਤੇ ਇੱਥੋਂ ਪਹਿਲਾਂ ਸੱਬੋ ਨੂੰ ਲਾਇਆ, ਸੱਬੋ ਨੇ ਚੱਕ ਲਿਆ, ਕਹਿੰਦੀ ਮੰਮੀ ਬਾਹਲਾ ਹੀ ਚਾਅ ਚੜ ਗਿਆ ਸਾਨੂੰ ਤਾਂ ਵੀ ਸਾਡੀ ਮੰਮੀ ਫੋਨ
ਹੂੰ। ਹੂੰ।
ਫੋਨ ਲਾਉਣਾ ਸਿੱਖ ਗਈ ਸਾਡੀ ਮੰਮੀ। ਤੇ ਮੁੜ ਕੇ ਫਿਰ ਮੈਂ ਹੈਪੀ ਨੂੰ ਲਾਇਆ।
ਅੱਛਾ। ਹੂੰ।
ਤੇ ਫੇਰ ਉਦੋਂ ਮਗਰੋਂ ਮੈਂ ਉਹਨੂੰ
ਲਾਉਣੀ ਕਿਵੇਂ ਹੁੰਦੀ ਆ, ਤੈਨੂੰ ਪਤਾ ਕਿਵੇਂ ਲੱਗਦਾ ਵੀ ਫੋਨ ਲਾਉਣਾ ਹੁਣ?
ਹੈਂ,
ਫੋਨ ਦਾ ਕਿਵੇਂ ਪਤਾ ਲੱਗਦਾ ਵੀ ਹੁਣ ਮੈਂ ਲਾਉਣਾ?
ਆ ਇਹ ਤੇ ਨੰਬਰ ਆ, ਸਾਰੀਆਂ ਦੇ ਫੋਟੋ ਆ।
ਅੱਛਾ, ਫੋਟੋਆਂ ਨਾਲ, ਫੋਟੋਆਂ ਦੇਖ ਕੇ ਲਾ ਦਿੰਦੀ ਆ ਹੈਂ?
ਹਾਂ, ਤੇਰਾ ਵੀ ਫੋਟੋ ਦੇਖ ਕੇ ਲਾਉਣੀ ਆ।
ਆ।
ਤੇਰਾ ਵੀ ਅੰਮ੍ਰਿਤਸਰ ਹੀ ਆਉਂਦਾ।
ਆਹੋ, ਮੇਰੇ ਤਾਂ ਦਰਬਾਰ ਸਾਹਿਬ ਦੀ ਲੱਗੀ ਆ ਫੋਟੋ, ਹਾਂ।
ਦਰਬਾਰ ਸਾਹਿਬ ਆਮਨੇ ਦੇ ਪਤਾ ਨੀ ਕੀ ਗੁੰਮ ਜਿਹਾ ਆਉਂਦਾ ਹੋਰ ਹੀ।
ਤੂੰ ਕਿ ਸੁਹਾਣਾ ਸਾਹਿਬ ਦੀ ਫੋਟੋ ਲੱਗੀ ਆ।
ਉਹ ਸੋਹਾਣਾ ਸਾਹਿਬ ਗੁਰ ਸਿੰਘ ਸ਼ਹੀਦਾਂ ਦੀ ਲੱਗੀ ਆ ਉਹਦੇ।
ਹੈਂ।
ਅੱਛਾ, ਉਹਦੀ ਵੀ ਫੋਟੋ ਦੇਖ ਲੈਂਦੀ ਆ ਫਿਰ, ਫੋਟੋਆਂ ਤੇਰੇ ਕੋਲ ਸਾਰੀਆਂ ਹੀ ਸੇਵ ਆ।
ਹੋਰ ਆ, ਮੈਂ ਤਾਂ ਸਾਰਿਆਂ ਦੇ ਫੋਟੋਆਂ ਦੇਖ ਕੇ ਲਾ ਲੈਂਦੀ ਆ।
ਫਿਰ ਡੈਡੀ ਨੂੰ ਵੀ ਆਈਂ ਸਿਖਾ ਨਾ, ਉਹ ਫਿਰ ਹੋਰ ਤੇ ਮੈਂ ਦੱਬਦਾ ਹੋਊਗਾ।
ਮੈਂ ਨੀ ਸਿਖਾਉਂਦੀ ਡੈਡੀ ਡੂਡੀ ਨੂੰ, ਡੈਡੀ ਨੂੰ ਸਿਖਾ ਇਹਦੇ ਨੂੰ, ਮੈਂ ਛਿੱਤਰ ਖਾਵਾਂ ਉਹ ਤੋਂ ਗਾਲਾਂ ਲਵਾਂ, ਨਾਲੇ ਉਹਨੂੰ ਫੋਨ ਸਿਖਾ, ਮੈਂ ਨੀ ਸਿਖਾਉਂਦੀ।
ਹਾਂ। ਹਾਂ।
ਉਦੋਂ ਇੱਥੇ ਉਦੋਂ ਜਦੋਂ ਅਸੀਂ ਐ ਸਾਰੀ ਰਾਤ ਪਿਓ ਧੀ ਮੱਥਾ ਮਾਰੀ ਗਏ ਸੀ, ਫਿਰ ਆਇਆ ਬੰਦਾ ਸਗਾ, ਮੈਂ ਮਾੜਾ ਜਿਹਾ ਦੱਸ ਦਿੰਦੀ ਤੇ ਮੈਂ ਤਾਂ ਬਹਿੰਦੇ ਇੱਥੇ ਸਿੱਖ ਲੈਣਾ ਸੀ।
ਹੂੰ।
ਮੰਮੀ ਤੂੰ PhD ਕੀਤੀ ਆ।
ਸਹੀ ਗੱਲ ਆ। ਤੂੰ ਮੰਮੀ ਜੇ ਤੂੰ ਚਾਰ ਪੰਜ ਕਲਾਸਾਂ,
ਹਾਂ, ਇਹਨੂੰ ਸੱਤ ਸਾਲ ਮੱਥਾ ਮਾਰਿਆ।
ਹੂੰ, ਫੇਰ ਤਾਂ ਡੈਡੀ ਦੀਆਂ 10 ਪੜ੍ਹੀਆਂ ਖੂਹ ਚ ਆ।
ਡੈਡੀ ਆਏ ਹੈਂ।
ਫੇਰ ਤਾਂ ਅਨਪੜ੍ਹ ਹੀ ਵਧੀਆ ਤੂੰ ਮੰਮੀ ਡੈਡੀ ਤੋਂ ਤਾਂ।
ਤੇ ਮੈਂ ਕਿਹਾ ਮੈਂ ਪੜ੍ਹੇ ਲਿਖਿਆ ਨੂੰ ਤਾਂ ਆਉਂਦਾ ਨੀ, ਅਨਪੜ੍ਹਾਂ ਨੂੰ ਆਉਂਦਾ। ਫਿਰ ਚੱਲ ਜਿੱਧਰ ਨੂੰ ਚੱਲਦਾ ਮੈਂ ਭੱਜ ਲਾ, ਉੱਧਰ ਨੂੰ ਭੱਜੂ।
ਹੂੰ।
ਅਨਪੜ੍ਹਾਂ ਨੂੰ ਆਉਂਦਾ, ਮੈਂ ਕਿਹਾ ਪੜ੍ਹਿਆ ਲਿਖਿਆ ਨੂੰ ਤਾਂ ਆਉਂਦਾ ਹੀ ਨੀ।
ਸਹੀ ਗੱਲ ਆ।
ਲਾ ਲਾ ਜਿੱਧਰ ਨੂੰ ਜਾਣਾ।
ਹੋਰ ਮੈਨੂੰ ਵਾਹਵਾ ਦਿਨ।
ਮੈਨੂੰ ਕਹਿੰਦਾ ਜਦੋਂ ਜੀ ਕਰਦਾ ਉਦੋਂ, ਜਦੋਂ ਜੀ ਕਰਦਾ ਉਹਨੇ ਦੱਬ ਦਿੰਦੀ, ਜਦੋਂ ਜੀ ਕਰਦਾ ਇੰਦਰਜੀਤ ਨੂੰ। ਜਦੋਂ ਮੇਰੇ ਹੌਲ ਪੈਂਦਾ ਫਿਰ ਮੈਂ ਉਹਦੀ ਦੇਖ ਕੇ ਟਾਈਮ ਜਾਂ ਫਿਰ ਉਹਦੀ ਲੱਗ ਜਾਂਦੀ ਆ।
ਉਹ ਮੈਂ ਹੀ ਤਾਂ ਉੱਧਰ ਹੁੰਨੇ ਆ ਨਾ, ਤਾਂ ਕਰਕੇ ਬਾਹਲੇ ਦਿਨ ਹੋ ਗਏ ਲੱਗੇ ਨਹੀਂ ਫੋਨ।
ਆ ਉਹਨੇ ਹੈਪੀ ਨੂੰ ਵੀ ਨੀ ਲਾਇਆ।
ਹੈਪੀ ਨੂੰ ਲਾਇਆ ਸੀ, ਉਹਨੇ ਚੱਕਿਆ ਨੀਗਾ।
ਉਹ ਤਾਂ ਬੇਸਾਤ ਪਈ ਸੀ, ਹੈਪੀ ਦੱਸਦੀ ਸੀ, ਕਹਿੰਦੀ ਮੈਂ ਤਾਂ ਦੇਖਿਆ ਮਗਰੋਂ ਉੱਠੀ ਆ ਜਦੋਂ, ਹਜੇ ਠੀਕ ਨੀ ਉਹ ਕੁੜੀ।
ਉਹ ਤੋਂ ਬਾਅਦ ਫਿਰ ਮੈਂ ਲਾਇਆ ਨਹੀਂ, ਅਸੀਂ ਕੰਮ ਕਰਦੇ ਸੀਗੇ।
ਹੁਣ ਲਾ ਦੀ, ਹੁਣ ਦਵਾਈ ਲੈ ਕੇ ਹਟੀ ਹੋਊਗੀ।
ਸਾਰੇ ਜਾਣੇ, ਸਾਰੇ ਜਾਣੇ ਤੈਨੂੰ ਮਿਸ ਕਰਦੇ ਆ।
ਹਾਂ,
ਇਹਨੂੰ ਪੁੱਛ ਤੂੰ ਕਹਿੰਦਾ ਤੁਸੀਂ ਮੈਨੂੰ ਮਿਸ ਕਰਦੇ ਹੁੰਦੇ ਹੋ?
ਮਿੱਠੀ ਕਰਦੇ ਤੇ ਆ ਮੈਨੂੰ।
ਹਾਂ, ਤੂੰ ਕਹ ਜੀ ਤੂੰ ਕਹੇ ਅਸੀਂ ਬੀਜੀ ਸੀਗੇ ਵੋਟਾਂ ਮਾ, ਤੂੰ ਕਹੇ ਡੈਰੇ ਦੀਆਂ।
ਹਾਂ, ਮੇਰੇ ਡੈਡੀ ਲਈ ਇਲੈਕਸ਼ਨ ਲਈ 4th ਜੁਲਾਈ ਵੋਟ ਪਾਇਓ
ਹਾਂ, ਫੈਲਥਮ ਤੇ ਹੈਸਟਨ
ਫੈਲਥਮ ਤੇ ਹੈਸਟਨ ਦੇ ਵਿੱਚ
ਵਰਕਰ ਪਾਰਟੀ ਨੂੰ।
ਵਰਕਰ ਪਾਰਟੀ ਨੂੰ।
ਵਾਟਰ ਪਾਰਟੀ ਦਾ ਪਾਦੂ।
ਹਾਂ,
ਨਾਲੇ ਜੇ ਤੁਹਾਡੇ ਕੋਲ ਕੋਡ ਨਹੀਂ ਹੈਗੀ, ਤੁਹਾਨੂੰ ਇੱਕ ਪੇਪਰ ਮਿਲੂਗਾ, ਉਹਦੇ ਪਿੱਛੇ ਇੱਕ ਕੋਡ,
ਸਕੈਨ ਕੋਡ ਆ। ਹਾਂ
ਸਲੈਰ ਕੋੜ ਉੱਥੇ
ਸਕੈਨ ਕੋਡ ਆ, ਉਹਨੂੰ ਸਕੈਨ ਕਰਕੇ ਤੁਸੀਂ 4th ਜੁਲਾਈ ਤੇ ਵੋਟ ਪਾ ਸਕਦੇ ਆ
ਜੁਲਾਈ ਤੇ
ਹਾਂ
ਅੰਮ੍ਰਿਤ ਮਾਨ ਨੂੰ ਫੈਲਥਮ ਤੇ ਹੈਸਟਨ ਵਿੱਚ।
ਹਾਂ,
ਸਾਰੇ ਜਾਣੇ ਡੈਡੀ ਨੂੰ ਵੋਟ ਪਾਓ, ਸਾਰੇ ਜਾਣੇ ਨੂੰ ਵੋਟ ਪਾਓ,
ਅੰਮ੍ਰਿਤ ਮਾਨ। ਹਾਂ, ਵਰਕਰ ਪਾਰਟੀ।
ਵਰਕਰ ਪਾਰਟੀ ਪਾਓ।
ਹਾਂ, ਡੈਡੇ ਨੂੰ ਜਿੱਤ ਗਏ ਨਾ ਫਿਰ ਡੈਡੇ ਨੇ।
ਆਹ ਪਾਰਟੀ ਨੂੰ ਵੋਟ ਕਰੋ, ਆਹ ਪਾਰਟੀ ਨੂੰ ਵੋਟ ਕਰਿਓ।
ਹਾਂ, ਆ ਰੇ ਵਰਕਰ ਪਾਰਟੀ। ਹਾਂ, ਦੇਖਾ ਮੰਨਾ ਕਿੰਨਾ ਉਹ ਸਾਰੇ ਜਣੇ ਤੈਨੂੰ ਮਿੱਛ ਕਰਦੇ ਆ।
ਮਾਮਾ ਮਾਮਾ
ਸੱਚ ਇੱਧਰ ਨੂੰ ਕਰ।
ਮਾਮਾ
ਹਾਂ, ਤੁਹਾਨੂੰ ਮਿੱਛ ਕਰਦੇ ਉਹ। ਹੈਂ, ਆ ਡੈਡੀ ਦੀ ਪਾਰਟੀ ਆ, ਵਰਕਰ ਪਾਰਟੀ।
ਪਾਰਟੀ। ਹਾਂ, ਆ ਜਿਹੜੀ ਆ ਪਾਰਟੀ ਆ, ਤੁਹਾਨੂੰ ਤੁਸੀਂ ਆ ਪਾਰਟੀ ਨੂੰ ਅੰਮ੍ਰਿਤ ਮਾਨ ਨੂੰ ਫੈਲਥਮ ਐਂਡ ਹੈਸਟਨ ਵਿੱਚ ਵੋਟ ਕਰਿਓ।
ਹਾਂ ਹਾਂ, ਉਹ ਹੈ ਤਾੜਿਆ, ਜਿਹੜੀ ਤੇਰੀ ਟੀਚਰ ਆ, ਉਹ ਜਦੋਂ ਤੂੰ ਸਕੂਲੇ ਜਾਂਦਾ ਹੁੰਨਾ ਵਾ, ਉਹ ਤੈਨੂੰ ਕੀ ਕਹਿੰਦੀ ਹੁੰਦੀ ਆ?
ਹਾਂ ਹਾਂ,
ਉਹ ਤੂੰ ਉਹਨੂੰ ਸਤਿ ਸ਼੍ਰੀ ਅਕਾਲ ਕਿਵੇਂ ਬੁਲਾਉਣਾ ਹੁੰਦਾ?
ਆ ਹਾਂ
ਕਿਵੇਂ ਹਨਾ, ਕੀ ਕਹਿੰਦਾ ਹੁੰਦਾ? ਸਤਿ ਸ਼੍ਰੀ ਅਕਾਲ ਜੀ। ਉਹ ਦੱਸ ਸਾਰਿਆਂ ਨੂੰ, ਉਹ ਸਾਰੇ ਜਣੇ ਪੁੱਛਦੇ ਆ ਮੈਥੋਂ। ਉਹ ਨਾਲੇ ਤੇਰਾ ਇੱਕ ਜਿਹੜਾ ਚਾਰ ਉਹ ਕੈਂਗ ਫਰੈਂਡ ਆ ਜਿਹੜਾ ਤੇਰਾ, ਉਹ ਵੀ ਆਪ ਤੈਨੂੰ ਦੇਖਦਾ ਹੁੰਦਾ ਇਹ ਤੇ।
ਹਾਂ ਮਾਮਾ ਇੱਥੇ ਕੁੱਟਿਆ ਕਰੂਗਾ
ਉਹਨੂੰ ਆਪਾਂ ਚਿੱਤਰ ਕੁੱਟਾਂਗੇ ਆਪਾਂ ਉਹਦੇ ਕੈਂਗ ਦੇ, ਜਿਹਨੇ ਤੇਰੇ ਇੱਥੇ ਮਾਰਿਆ ਸੀਗਾ।
ਕਿਹੜਾ?
ਹਾਂ
ਮਾਮਾ ਉਹਦੀ ਫੋਟੋ ਇੱਥੇ ਕਰਾਓ, ਇੱਥੇ ਇੱਥੇ।
ਹਾਂ ਹਾਂ।
ਇਹਨੂੰ ਆਏ ਅੱਗੇ ਕਰੋ, ਇਹਨੂੰ ਆਏ ਮੂਰ ਨੂੰ ਕਰੋ।
ਤੇ ਉਹ ਤੇ ਲੈ, ਇਹ ਤਾਂ ਕਰਤਾ। ਉਹ ਲੈ, ਉਹ ਲੈ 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 ਲੈ, ਆਏ ਨਹੀਂ ਆਪਾਂ।
ਮਾਮਾ ਇਹਨੂੰ ਆਏ ਮੂਰ
ਓਏ ਤੂੰ ਉਹ ਤੇਰੀ ਟੀਚਰ ਕਹਿੰਦੀ ਵੀ ਉਹ ਤੂੰ
ਦਾਦਾ ਲਾਈਟ ਜਗਾੜੋ, ਇੱਧਰ ਪਾਣੀ।
ਕਿਹੜੀ ਓਏ? ਕਿਹੜੀ ਲਾਈਟ?
ਇੱਧਰ ਆਪਣੇ ਫੋਟੋ ਦੇ।
ਫਰੰਟ ਡੋਰ ਦੀ?
ਹਾਂ।
ਲਾਈਟ ਜਗਾ ਦਈਏ।
ਮਾਮਾ।
ਹਾਂ।
ਆ ਤੂੰ ਪੜ੍ਹ ਸਕਦਾ? ਮੈਨੂੰ ਆਪ ਨੂੰ ਪਤਾ ਵੀ ਪੰਜਾਬੀ ਕਿਵੇਂ।
ਤੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ? ਆ ਜਾ।
ਨਹੀਂ ਪੜ੍ਹਨੀ ਆਉਂਦੀ ਬੰਦੇ ਨੂੰ।
ਤੈਨੂੰ ਆਉਂਦੀ ਆ?
ਨਹੀਂ, ਇਹਨੂੰ ਤਾਂ ਆਪ ਨਹੀਂ ਆਉਂਦੀ।
ਹਲਾ।
ਮੈਨੂੰ ਆਉਂਦੀ ਆ।
ਤੈਨੂੰ ਆਉਂਦੀ ਆ ਵੀ?
ਮੈਨੂੰ ਪੰਜਾਬੀ ਆਉਂਦੀ ਆ।
ਮੈਨੂੰ ਆਉਂਦੀ ਆ।
ਤੂੰ ਚੱਲ ਪੜ੍ਹ ਫਿਰ, ਕੀ ਲਿਖਿਆ ਇਹ?
ਹਾਂ।
ਆ ਪੜ੍ਹ ਕੀ ਲਿਖਿਆ।
A4 ਲਿਖਿਆ।
ਹੈਂ?
A4।
ਕੀ?
A4 ਲਿਖਿਆ।
ਏਅਰਪੋਰਟ ਲਿਖਿਆ।
ਏਅਰਪੋਰਟ?
ਨਹੀਂ, A4।
Airport.
ਆ ਲਿਖਿਆ ਦਹੀਂ।
ਇਹ ਨਹੀਂ।
ਆ ਲਿਖਿਆ ਧਨੀਆ।
ਇਹ ਲਿਸਟ ਆ। ਇਹ ਧਨੀਆ।
ਮੇਥੇ।
ਮੇਥੇ।
ਮੂਲੀਆਂ।
ਮੂਲੀਆਂ।
ਗੁੜ।
ਗੁੜ।
ਸੋਇਆਬੀਨ ਬੜੀਆਂ।
ਸੋਇਆਬੀਨ ਬੜੀਆਂ।
ਸੋਇਆਬੀਨ ਨਹੀਂ।
ਸੋਇਆਬੀਨ।
ਸੋਇਆਬੀਨ।
ਮੈਗੀ।
ਮੈਗੀ।
ਮਟਰ।
ਮਟਰ।
ਟਮਾਟਰ।
ਮਟਰ।
ਮਟਰ ਨਹੀਂ।
ਟਮਾਟਰ।
ਟਮਾਟਰ।
ਮਟਾਟਰ।
ਪਿਆਜ਼।
ਪਿਆਜ਼।
ਗੰਢੇ।
ਗੰਢੇ।
White sugar.
White sugar.
ਸ਼ੱਕਰ।
ਸ਼ੱਕਰ।
ਕੋਜਟ।
ਕੋਇਟ।
ਚਨਾ ਮਸਾਲਾ।
ਮਜ਼ੇਦਾਰ ਮਸਾਲਾ।
ਚਨਾ ਮਸਾਲਾ।
ਮਸਾਲਾ।
ਬਸ, ਟਮਾਟਰ।
ਮਟਾਟਰ।
ਠੀਕ ਹੈ, ਠੀਕ ਹੈ, ਇਹ ਵੀ ਚੜਾਈ ਆ ਪੂਰੀ ਮਾਰੇ।
ਮਾਮਾ, ਟਮਾਟਰ ਹੈ ਬਟਾਟਾ।
ਹਾਂ। ਹੈ ਤਾਂ ਗਈ। ਇਹ ਕੀ ਆ ਬਈ? ਉਹਦਾ
ਮਾਮਾ, ਮੈਨੂੰ ਕਹਿ ਮਾਮਾ, ਇਹ ਮੇਰੇ ਕੋਲ ਇੱਕ ਹੋਰ ਵੀ ਆ।
ਇਹ ਕੀ ਆ ਓਏ?
ਓਏ, ਇੱਕ ਹੋਰ ਆ ਉਹਦੇ ਕੋਲ।
ਹਾਂ।
ਬੂਟੇ ਆ।
ਕੀ ਇਹ ਹੈ, ਕੀ ਆ?
ਹਾਂ।
ਕੀ?
ਬੋਲ।
ਕਿਹੜੀ ਬੋਲ ਆ?
ਹਾਂ, ਇੰਡੀਆ ਵਾਲੇ।
ਇੰਡੀਆ ਵਾਲੀ?
ਇੰਡੀਆ ਵੱਲ। ਹਾਂ।
ਹਾਂ ਮਾਮਾ।
ਆ ਤਾਂ ਇਹਦਾ ਮੰਨਾ ਦਾ ਕਹਿੰਦਾ ਹੋਰ ਬੋਲ ਆ। ਇਹ ਕੀ ਨਾਂ ਹੈ ਮੰਨੇ ਦੇ?
ਬਾਂਸੀ ਬੋਲ ਨੇ।
ਕਿਹੜੀ ਬੋਲ ਆ ਓਏ?
ਬਾਂਸੀ ਬੋਲ।
ਬਾਂਸਰੀ?
ਹਾਂ।
ਬਾਂਸਰੀ ਥੋੜੋ।
ਨਹੀਂ, ਬਾਂਸਰੀ ਬੋਲ ਆ।
ਹਾਂ।
ਮੰਮਾ ਕਹਿੰਦੀ ਵੀ ਆ ਬਿਨ ਚ ਸਿੱਟਣਾ ਰੱਖ ਦਿੰਦੇ ਆ ਫੇਰ ਆਪਾਂ ਇੱਕ। ਮਾਮਾ, ਮੈਂ ਪਾਤਾ ਮਾਰਨਾ।
ਉਹ ਤੇਰੀ ਦੀ।
ਹੋਰ ਤੂੰ ਕੀ ਕਰਦਾ? ਤੂੰ ਪਾਥੀ ਮਾਰਦਾ ਆ ਗਿਆ। ਹਾਂ।
ਉਹ ਕੱਲ ਨੂੰ ਸਕੂਲੇ ਜਾਣਾ?
ਨਹੀਂ ਮੈਡਮ, ਉਹ ਛੁੱਟੀ ਆ।
ਕਾਹਦੀ ਛੁੱਟੀ ਆ?
ਹਾਂ, ਕੱਲ ਨਹੀਂ ਜਾਣਾ ਮੈਨੂੰ।
ਕਾਹਤੋਂ?
ਆਪਾਂ ਪਾਰਕ ਚੱਲੇ ਆ।
ਹਾਂ?
ਪਾਰਕ।
ਕੱਲ ਨੂੰ?
ਹਾਂ, ਕੱਲ ਨੂੰ ਪਾਰਕ। ਸੈਟਰਡੇ ਸੰਡੇ ਆ। ਸੈਟਰਡੇ?
ਹਾਂ।
ਨਹੀਂ, ਉਦੋਂ ਜਾਣਾ ਆਪਾਂ ਪਾਰਕ ਚ।
ਕਿਹੜੀ ਪਾਰਕ ਚ?
ਆਪਣੇ ਉੱਥੇ ਉਹ ਜਾ ਕੇ ਕਿੱਥੇ ਗਏ?
ਮੈਨੂੰ ਤਾਂ ਪਤਾ ਨਹੀਂ ਤੂੰ ਕਿੱਥੇ ਗਈ ਆ ਨਾ ਯਾਰ।
ਸਾਰੇ ਫਿਰ ਮੈਂ ਤੇਰੇ ਕੰਨ ਕੰਨ।
ਬਚ ਗਏ।
ਹਾਂ।
ਹਾਂ। ਕਿਹੜੀ ਪਾਰਕ ਚ?
ਆ ਚੱਪਲਾਂ ਕਿਹੜੇ ਨੇ ਕਰਾਉਣੀਆਂ?
ਕਿਹੜੀ ਪਾਖ ਚ ਯਾਰ?
ਆ ਦੇਖ, ਆਪਣੇ ਕੋਲੇ ਬੁਲਾ।
ਹਾਂ।
ਸਬਜ਼ੀਆਂ ਦੱਸ, ਸਬਜ਼ੀਆਂ ਕੀ ਕੀ ਲੈਣ ਗਿਆ ਸੀਗਾ?
ਮਟਾਟਾ, ਮਟਾਟਾ, ਮਟਾਟਾ।
ਟਮਾਟਰ।